ਇਸ ਸਮੇਂ ਦੀ ਵੱਡੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਦੱਸ ਦਈਏ, ਪਠਾਨਕੋਟ ਦੇ ਬਰਫ਼ਾਨੀ ਮੰਦਿਰ ਦੇ ਵਿੱਚ ਭਗਵਾਨ ਭੋਲੇਨਾਥ ਦੀ ਮੂਰਤੀ ਦੇ ਚਰਨਾਂ ਦੇ ਵਿੱਚ ਪਾਕਿਸਤਾਨੀ ਕਰੰਸੀ ਦਾ ਸੌ ਰੁਪਏ ਦਾ ਨੋਟ ਦੇਖਣ ਨੂੰ ਮਿਲਿਆ ਤੇ ਜਾਣਕਾਰੀ ਉੱਥੇ ਆਏ ਹੋਏ ਭਗਤ ਨੇ ਸਾਂਝੀ ਕੀਤੀ ਹੈ ਕਿ ਜਦੋਂ ਉਹ ਮੱਥਾ ਟੇਕਣ ਦੇ ਲਈ ਅੰਦਰ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਭੋਲੇਨਾਥ ਦੀ ਮੂਰਤੀ ਦੇ ਅ, ਪੈਰਾਂ ਦੇ ਵਿੱਚ ਜਿਹੜਾ ਹੈ, ਚਰਨਾਂ ਦੇ ਵਿੱਚ ਉਹਨਾਂ ਦੇ ਸੌ ਰੁਪਏ ਦਾ ਨੋਟ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਤੇ ਨਾਲ ਦੀ ਨਾਲ ਹੀ ਔਨ the spot ਇਹ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਗਈ ਪੁਲਿਸ ਤੱਕ ਤੇ ਪੁਲਿਸ ਵੱਲੋਂ ਜਿਹੜੀ ਹੈ ਮੌਕੇ ਤੇ ਹੀ ਪੁਲਿਸ ਉੱਥੇ ਪਹੁੰਚੀ ਹੈ। ਤੇ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਆ seven C news ਤੁਹਾਨੂੰ ਇਸ ਸਮੇਂ ਦੀ ਵੱਡੀ ਖਬਰ, ਬਿਗ ਬ੍ਰੇਕਿੰਗ ਪਠਾਨਕੋਟ ਤੋਂ ਦਿਖਾ ਰਿਹਾ। ਬਰਫ਼ਾਨੀ ਮੰਦਿਰ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਹੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਖੰਗਾਲੀ ਜਾ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਕਿਸ ਵੱਲੋਂ ਇਹ ਕਰੰਸੀ, ਇਹ ਪਾਕਿਸਤਾਨੀ ਨੋਟ ਜਿਹੜਾ ਇੱਥੇ ਚੜਾਇਆ ਗਿਆ ਹੈ, ਤਾਂ ਕਿ ਪਤਾ ਲਗਾਇਆ ਜਾ ਸਕੇ, ਕਿਉਂਕਿ ਜਿਹਾ ਮਾਹੌਲ ਬਣਿਆ ਹੋਇਆ, ਮਾਹੌਲ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ, ਜੰਮੂ ਕਸ਼ਮੀਰ ਦੇ ਵਿੱਚ ਵੀ ਅਜਿਹੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ, ਜਿੱਥੇ ਬੈਕ ਟੂ ਬੈਕ ਹਮਲੇ ਹੋ ਰਹੇ ਨੇ, ਤਾਂ ਕਾਰਵਾਈ ਜਿਹੜੀ ਹੈ ਉਹ ਪੁਲਿਸ ਵੱਲੋਂ ਔਨ the spot ਹੀ ਪਹੁੰਚ ਕੇ ਕੀਤੀ ਜਾ ਰਹੀ ਹੈ ਤਾਂ ਜੋ ਅ, ਪਤਾ ਲਗਾਇਆ ਜਾ ਸਕੇ ਕਿ ਇਸ ਦੇ ਪਿੱਛੇ ਕੀ ਕਾਰਨ ਹੈ ਤੇ ਕਿਸ ਵੱਲੋਂ ਇਹ ਨੋਟ ਜਿਹੜਾ ਹੈ ਉਹ ਚੜਾਇਆ ਗਿਆ। ਤੇ ਇਸ ਮੌਕੇ ਤੇ ਸਾਡੇ ਪੱਤਰਕਾਰ ਵੱਲੋਂ ਮੌਕੇ ਤੇ ਪਹੁੰਚ ਕੇ ਅ, ਪੁਲਿਸ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਕਿ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ, ਪੁਲਿਸ ਦਾ ਇਸ ਬਾਬਤ ਕੀ ਕਹਿਣਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਤੇ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿਸ ਵਿਅਕਤੀ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ, ਇਹ ਸੂਚਨਾ ਪੁਲਿਸ ਤੱਕ ਪਹੁੰਚਾਈ ਗਈ ਹੈ ਜਾਂ ਜਿਸਨੇ ਇਹ ਨੋਟ ਦੇਖਿਆ ਹੈ ਭਗਵਾਨ ਭੋਲੇਨਾਥ ਦੇ ਚਰਨਾਂ ਦੇ ਵਿੱਚ ਪਾਕਿਸਤਾਨੀ ਨੋਟ ਸੌ ਰੁਪਏ ਦਾ, ਉਸ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਰ, ਸੁਬਾਹ ਮੈਂ ਮੰਦਿਰ ਮੱਥਾ ਟੇਕਣ ਆਇਆ ਸੀ ਅਤੇ ਜਿਸ ਤਰ੍ਹਾਂ ਹੀ ਮੱਥਾ ਟੇਕਣ ਲੱਗਾ ਤਾਂ ਸ਼ਿਵ ਦੀ ਮੂਰਤੀ ਲਾਗੇ ਸੌ ਰੁਪਏ ਦਾ ਇੱਕ ਪਾਕਿਸਤਾਨੀ ਨੋਟ ਸੀ ਪਿਆ ਦਾ। ਅਤੇ ਜਿਸ ਤਰ੍ਹਾਂ ਹੀ ਮੈਨੂੰ ਇਹ ਅੰਦੇਸ਼ਾ ਹੋਇਆ ਤਾਂ ਮੈਂ ਤਤਕਾਲ ਇਸ ਸੰਦੇਸ਼ ਐਮ ਸੀ ਨੂੰ ਦਿੱਤੀ ਅਤੇ ਐਮ ਸੀ ਨੇ ਪੁਲਿਸ ਨੂੰ ਸੂਚਨਾ ਦੇ ਦਿੱਤੀ।
ਪੁਲਿਸ ਮੌਕੇ 'ਤੇ ਆਈ ਹੈ?
ਜੀ ਹਾਂਜੀ, ਆ ਗਏ।
ਠੀਕ
ਸਰ, ਇੱਥੇ ਇੱਕ ਰਕੇਸ਼ ਕੁਮਾਰ ਜੀ ਨੇ ਫੋਨ ਕੀਤਾ ਸੀ ਥਾਣੇ ਕਿ ਮੈਨੂੰ ਬਰਫਾਨੀ ਮੰਦਿਰ ਦੇ ਇੱਕ ਨੋਟ ਮਿਲਿਆ ਵਾ ਪਾਕਿਸਤਾਨੀ, ਅਤੇ ਪਾਕਿਸਤਾਨੀ ਨੋਟ ਇਹਨਾਂ ਕੋਲ ਮਿਲਿਆ ਵਾ। ਹੁਣ ਦਿੱਤਾ ਨੇ ਸਾਨੂੰ ਅਤੇ ਉਹ ਵੈਰੀਫਾਈ ਵੇਖਣ ਦੇ ਕਰਦੇ ਆ, ਕੈਮਰੇ ਚੈੱਕ ਕਰਦੇ ਆ ਕਿ ਕੌਣ ਚੜ੍ਹਾ ਗਿਆ ਇੱਥੇ ਮੰਦਰ ਦੇ, ਕੌਣ ਰੱਖ ਗਿਆ ਵਾ।
ਠੀਕ।
ਇਹੀ ਹੈ।
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕੈਮਰੇ ਚੈੱਕ ਕਰ ਰਹੇ ਆ, ਜੇ ਕੋਈ ਸ਼ਰਾਰਤੀ ਅਨਸਰ ਹੋਏਗਾ ਫੜ ਕੇ ਕਾਰਵਾਈ ਕਰਾਂਗੇ, ਜੇਕਰ ਕਿਸੇ ਨੇ ਗਲਤ ਕੰਮ ਕੀਤਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।